ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਗੱਲ ਕਰਾਂਗੇ ਅੱਜ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿੱਥੇ ਕਿ ਅੱਜ ਤੰਗੂਸਾ ਸਕੂਲ 'ਚ ਪਹੁੰਚੇ ਹਾਂ ਕਿ 4 ਤਰੀਕ ਨੂੰ ਲੋਕਾਂ 'ਤੇ ਫਾਈਲਾਂ ਲਾਈਆਂ ਗਈਆਂ ਸੀ, ਪਰ ਅੱਜ ਲੋਕਾਂ ਨੂੰ ਜਿਹੜੇ 7 ਤਰੀਕ ਜਿਹੜੇ ਚੋਣ ਨਿਸ਼ਾਨ ਦਿੱਤੇ ਜਾਣੇ ਸੀ। ਪਰ ਤੁਹਾਨੂੰ ਇਹ ਵੀ ਦੱਸਾਂਗੇ ਜਿੱਥੇ ਟਾਈਮ ਜਿਹੜਾ ਤੇ 3 ਵਜੇ ਦਾ ਟਾਈਮ ਸੀ, ਜਿਹੜਾ ਕਿ 5:15 ਹੋਏ ਕਰਦੇ ਆ, ਪਰ ਜਿਸ ਟਾਈਮ ਦੇ ਉੱਤੇ ਲੋਕੀ ਹਰਾਸ ਹੋਏ ਕਰਦੇ ਆ, ਪਰ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ, ਪਰ ਲੋਕਾਂ ਵਿੱਚ ਰੋਸ਼ ਵੀ ਹੈਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਕਿ 5:30, 5:15, 5:30 ਦਾ ਟਾਈਮ ਹੋਇਆ ਕਰਦਾ, ਪਰ ਲੋਕਾਂ 'ਚ ਰੋਸ਼ ਹੈ। ਚਲੋ ਗੱਲਬਾਤ ਕਰਦੇ ਹਾਂ ਅਧਿਕਾਰੀਆਂ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਜੰਗ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਲਾੜੀ ਬਾਵਿਆਂ ਤੋਂ ਜੀ।
ਕੀ ਕਾਰਨ ਹੈਗਾ ਇੱਥੇ ਖੜੇ ਹੋ ਤੁਸੀਂ ਲਾਈਨਾਂ 'ਚ ਲਗਾਏ?
ਇੱਥੇ ਸਰ ਸਵੇਰੇ 8 ਵਜੇ ਦਾ ਬੁਲਾਇਆ ਪੰਚਾਂ ਸਰਪੰਚਾਂ ਨੂੰ ਨਿਸ਼ਾਨ ਲੈਣ ਲਈ। ਸਵੇਰੇ 8 ਵਜੇ ਦੇ ਸਾਡੇ ਨਾਲ ਲੇਡੀਜ਼ ਵੀ ਹੈਗੀਆਂ ਨੇ ਜਾਂ ਛੋਟੇ ਛੋਟੇ ਬੱਚੇ ਨੇ। ਉਹ ਸਵੇਰ ਦੇ ਫਾਹ ਲਾਇਆ, ਪਹਿਲੇ ਬੋਲ ਰਹੇ 12 ਵਜੇ, ਉਹਦੇ ਬਾਅਦ 'ਚ 2 ਵਜੇ, ਉਹਦੇ ਬਾਅਦ 'ਚ ਬੋਲਦੇ 5 ਵਜੇ। ਹੁਣ ਅਸੀਂ ਵੀ ਅੱਗੋਂ ਨੂੰ ਅਪੀਲ ਕੀਤੀ ਹੈ ਵੀ ਹੁਣ ਤੇ ਦਿਹਾੜੀ ਦਾ ਟਾਈਮ ਹੋ ਗਿਆ ਵਾਪਸ ਜਾਣ ਦਾ, ਲੋਕੀ ਦਿਹਾੜੀ ਆਪਣੇ ਘਰ ਨੂੰ ਜਾ ਰਹੇ ਆ, ਬੱਚਿਆਂ ਨੂੰ ਦੱਸੋ ਕੀ ਕਰੀਏ। ਅੰਦਰ ਬੋਲ ਰਹੇ ਆ ਵੀ ਅਸੀਂ ਤੁਹਾਡਾ ਕੰਮ ਕਰ ਰਹੇ ਹਾਂ, ਅਗਰ ਸਾਨੂੰ ਉਲਝਾਓਗੇ ਤੇ ਥੋੜ੍ਹਾ ਹੋਰ ਲੇਟ ਹੋ ਜਾਓਗੇ।
ਨਹੀਂ, ਜਦੋਂ 10 ਮਿੰਟ, ਮਤਲਬ 3 ਵਜੇ ਤੋਂ ਲੈ ਕੇ ਕਹਿ ਰਹੇ 10 ਮਿੰਟ, 10 ਮਿੰਟ, ਫਿਰ ਕੀ ਮਤਲਬ ਹੋਇਆ?
ਉਹ ਪੁੱਛਿਆ ਉਹਨੂੰ ਜਾ ਕੇ ਵੀ ਦੱਸੋ ਤੁਸੀਂ 10 ਮਿੰਟ ਕਹਿ ਰਹੇ ਹੋ, ਇਹਦਾ ਕੀ ਮਕਸਦ ਹੈ? ਸਾਨੂੰ ਕਿਉਂ ਫਾਹ ਲਾਇਆ? ਜਾਂ ਤਾਂ ਸਾਨੂੰ ਕੱਲ੍ਹ ਦਾ ਟਾਈਮ ਪਾ ਦਿਓ ਪ੍ਰੋਪਰ।
ਗੇਟ ਬੰਦ ਸੀਗਾ, ਦਰਵਾਜ਼ਾ ਹੁਣ ਖੁੱਲ੍ਹ ਗਿਆ, ਕੀ ਲੱਗਦਾ?
ਹਾਂ, ਦਰਵਾਜ਼ਾ ਬੰਦ ਸੀਗਾ ਜੀ, ਦਰਵਾਜ਼ਾ ਦਰਵਾਜ਼ਾ। ਹਾਂਜੀ ਹਾਂਜੀ, ਇਹ ਸਰ ਸਾਰਾ ਸਰ ਸਰਕਾਰ ਦੀ ਸਾਰੀ ਹਿਰਾਸਤ ਹੈ, ਗੁੰਮਰਾਹ ਕਰ ਰਿਹਾ ਲੋਕਾਂ ਨੂੰ ਸਵੇਰ ਤੋਂ ਬੁਲਾ ਕੇ ਤੇ ਸ਼ਾਮ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਦੀ। ਬੇਨਤੀ ਹੈ ਪ੍ਰਸ਼ਾਸਨ ਆਪਣੇ ਸਰਕਾਰ ਅੱਗੇ ਵੀ ਇੱਦਾਂ ਦਾ ਕੰਮ ਨਹੀਂ ਕਰੋ ਕਿ ਜੇ ਸਵੇਰ ਦੇ ਆਏ ਨੇ 8 ਵਜੇ ਤੋਂ ਲੈ ਕੇ ਹੁਣ 5 ਵੱਜ ਗਏ ਹੈ, ਅੰਦਰੋਂ ਆਵਾਜ਼ ਆ ਰਹੀ ਸੀ ਵੀ ਅਜੇ ਵੀ 10 ਮਿੰਟ ਹੋ ਜਾਓ, ਜ਼ਿਆਦਾ ਉਲਝਾਓਗੇ ਸਾਨੂੰ ਤਾਂ ਫਿਰ ਹੋਰ ਲੇਟ ਹੋ ਜਾਓਗੇ। ਇੱਕ ਧਮਕੀ ਦਾ ਪ੍ਰਸਾਦ ਆ ਰਿਹਾ ਕਿ ਕਹਿੰਦਾ ਭਾ ਵੀ ਹੋਰ ਲੇਟ ਹੋ ਜਾਓਗੇ, ਕਾਰੋਬਾਰ ਦਾ ਕੋਈ ਢੰਗ ਤਰੀਕਾ ਨਹੀਂ ਹੈ ਸਰ।
ਸਰ, ਮੇਰਾ ਨਾਂ ਕਮਲ ਕਿਸ਼ੋਰ।
ਕੀ ਸੀਗਾ ਇੱਥੇ ਜਿਹੜਾ ਅੱਜ ਤੁਸੀਂ ਜਿਹੜਾ ਨਿਸ਼ਾਨ ਲੈਣ ਆਏ ਸੀਗੇ, 5 ਵੱਜ ਚੁੱਕੇ ਨੇ।
ਸਰ ਸਰ ਸਾਨੂੰ 2 ਵਜੇ ਦਾ ਤਕਰੀਬਨ ਟਾਈਮ ਦਿੱਤਾ ਸੀ ਉਹਨਾਂ ਨੇ ਅਤੇ ਹੁਣ ਇਸ ਟਾਈਮ 5 ਵੱਜ ਚੁੱਕੇ ਨੇ ਅਤੇ ਅਸੀਂ ਹੁਣ ਸਰ ਉਹਨਾਂ ਅੰਦਰ ਗੱਲ ਕੀਤੀ ਹੈ ਅਤੇ ਉਹ ਕਹਿ ਰਹੇ ਨੇ ਤੁਸੀਂ ਹੋਰ 10 ਮਿੰਟ ਰੁਕ ਜਾਓ। ਅਸੀਂ ਕਿਹਾ ਸਰ, ਤੁਸੀਂ ਸਾਨੂੰ ਇੱਦਾਂ ਹਰਾਸਮੈਂਟ ਕਿਉਂ ਕਰ ਰਹੇ ਹੋ? ਇੰਨੀ ਪਬਲਿਕ ਬੇਵਕੂਫ ਥੋੜ੍ਹੀ ਹੈਗੀ ਹੈ। ਛੋਟੇ ਛੋਟੇ ਬੱਚੇ ਆਏ ਕਈਆਂ ਦੇ ਨਾਲ, ਕਈਆਂ ਦੇ ਬੱਚੇ ਘਰ ਛੱਡ ਕੇ ਆਏ ਨੇ, ਠੀਕ ਹੈ, ਕਈ ਦਿਹਾੜੀ ਭੰਨ ਕੇ ਆਏ ਨੇ, ਸਭ ਭੁੱਖੇ ਭਾਣੇ ਇੱਥੇ ਫਾਹਾ ਲੱਗੇ ਹੋਏ ਨੇ ਅਤੇ ਅੱਗੋਂ ਕਹਿ ਰਹੇ ਨੇ, ਕਹਿੰਦੇ ਜਿੰਨੇ ਸਾਨੂੰ ਤੁਸੀਂ ਵੀ ਉਲਝਾਓਗੇ ਕੰਮ 'ਚ ਤਾਂ ਉਨਾ ਤੁਹਾਡਾ ਕੰਮ ਲੇਟ ਹੋਏਗਾ ਅਤੇ ਤੁਸੀਂ ਚੁੱਪ ਕਰਕੇ।
ਦੇਖਿਆ ਜੀ ਬਾਹਰ ਲਿਸਟਾਂ ਵੀ ਲੱਗੀ ਦੀਆਂ, 3 ਵਜੇ ਦਾ ਟਾਈਮ ਦਿੱਤਾ ਹੋਇਆ ਇੱਥੇ ਤੋਂ, ਹੈ ਨਾ, ਤੇ ਹੁਣ 5 ਵੱਜ ਚੁੱਕੇ ਨੇ, ਨਹੀਂ ਨਿਸ਼ਾਨ ਮਿਲ ਰਹੇ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਨਹੀਂ ਜੀ।
ਦੇਖਿਆ ਆਪਾਂ ਕਾਫੀ ਦੇਰ ਤੋਂ ਇੱਥੇ ਖੜ੍ਹੇ ਹਾਂ ਵੀ ਜਿੰਨੀ ਵਾਰ ਵੀ ਅੰਦਰ ਜਾਂਦੇ ਆ 10 ਮਿੰਟ, 10 ਮਿੰਟ, 10 ਮਿੰਟ ਕਰਦੇ।
ਅਸੀਂ ਹਾਂਜੀ ਸਰ, ਸਾਨੂੰ ਕਹਿ ਰਹੇ ਨੇ ਵੀ 10 ਮਿੰਟ ਬਾਅਦ, 10 ਮਿੰਟ ਬਾਅਦ। ਮੈਂ ਇੰਨੀ ਗੱਲ ਕਹੀ ਹੈ, ਮੈਂ ਸਰ ਜੇ ਅੱਜ ਨਹੀਂ ਮਿਲਣੀਆਂ ਸਾਨੂੰ ਕੱਲ੍ਹ ਦਾ ਟਾਈਮ ਪਾ ਦਿਓ, ਕਿਉਂ ਸਾਨੂੰ ਬੇਵਕੂਫ ਬਣਾ ਰਹੇ ਹੋ? ਕਿਉਂਕਿ ਹੁਣ ਤਾਂ ਟਾਈਮ ਕਾਫੀ ਹੋ ਚੁੱਕਿਆ ਅਤੇ ਰਾਤ ਦੇ 10 ਵਜੇ ਥੋੜ੍ਹੀ ਟਾਈਮ ਸਾਨੂੰ ਵੀ ਨਿਸ਼ਾਨ ਮਿਲਣਗੇ। ਰਾਤੀ 10 ਵਜੇ ਸਾਡੇ ਬੱਚੇ ਵੀ ਘਰ ਬੈਠੇ ਹੋਣੇ ਇਕੱਲੇ ਅਤੇ ਅਸੀਂ ਉਹਦਾ ਵੀ ਕਿੱਦਾਂ ਹਿਸਾਬ ਕਿਤਾਬ ਕਰਾਂਗੇ, ਠੀਕ ਹੈ ਨਾ?
ਕੀ ਲੱਗਦਾ ਕਿਉਂ ਹਰਾਸਮੈਂਟ ਕੀਤਾ ਜਾ?
ਪਤਾ ਨਹੀਂ ਸਰ ਸਾਨੂੰ, ਇਹਨਾਂ ਨੂੰ ਪਤਾ ਹੈ ਮੁਲਾਜ਼ਮਾਂ ਨੂੰ, ਅਸੀਂ ਨਹੀਂ ਕਹਿ ਸਕਦੇ। ਠੀਕ ਹੈ ਜੀ, ਹੁਣ ਤੁਸੀਂ ਉਹਨਾਂ ਨਾਲ ਮੁਲਾਜ਼ਮਾਂ ਨਾਲ ਗੱਲ ਕਰਕੇ ਦੇਖ ਸਕਦੇ ਹੋ ਕਿ ਕਿਉਂ ਵੀ ਤੁਸੀਂ ਇੰਨਾ ਟਾਈਮ ਲਾ ਰਹੇ ਹੋ। ਬਾਕੀ ਕਾਫੀ ਪਿੰਡਾਂ 'ਚ ਮਿਲ ਚੁੱਕੇ ਨੇ ਨਿਸ਼ਾਨ ਅਤੇ ਸਾਡਾ ਹਜੇ ਚਾਲੂ ਵੀ ਨਹੀਂ ਹੋਇਆ ਇਸ ਟਾਈਮ ਤੱਕ।
ਕਿਹੜੀ ਜਗ੍ਹਾ ਹੈ?
ਇਹ ਜੀ ਤੰਗੋ ਸਾਹ ਸਕੂਲ।
ਕਿੰਨੇ ਪਿੰਡ ਨੇ ਤੁਹਾਡੇ ਹਿਸਾਬ ਨਾਲ ਇੱਥੇ?
ਇਹ 10 ਪਿੰਡ ਜੀ।
ਲੋਕਾਂ ਨੂੰ ਮਿਲੇ, ਲੋਕੀ ਬਾਹਰ ਖੱਜਲ ਹੋ ਰਹੇ ਨੇ।
ਜਿਹੜੀ ਵਾਪਸੀ ਸੀ ਨਾ ਸਰ, ਉਹ ਵਾਪਸੀ ਵਾਲੇ ਹੀ 4 ਵਜੇ ਤੱਕ ਸਾਡੇ ਕੋਲ ਆਉਂਦੇ ਰਹੇ ਆ, ਜਿਨ੍ਹਾਂ ਨੇ ਆਪਣੇ ਨਾਮੀਨੇਸ਼ਨ ਵਾਪਸ ਲੈਣੀ ਸੀ। ਨਾਮੀਨੇਸ਼ਨ ਵਾਪਸ ਲੈਣ ਵਾਲੇ ਵੀ ਕਾਫੀ ਲੰਬੀ ਲਾਈਨ ਸੀਗੀ ਔਰ ਅਸੀਂ ਸਵੇਰ ਦੇ ਇੱਥੇ ਲੱਗੇ ਆ, 10 ਵਜੇ ਆ ਗਏ ਆ ਤੇ ਲਗਾਤਾਰ ਅਸੀਂ ਵਾਪਸ ਲੈ ਰਹੇ ਹਾਂ। ਔਰ ਹੁਣ 4 ਵਜੇ ਤੋਂ ਬਾਅਦ ਫਿਰ ਅਸੀਂ ਫਾਈਨਲ ਉਹਨਾਂ ਨੂੰ ਜਿਹੜੀ ਉਹ ਲਿਸਟ ਬਣਾਉਣੀ ਥੋੜ੍ਹਾ ਟਾਈਮ ਲੱਗਦਾ, ਉਹ ਬਣਾ ਰਹੇ ਹਾਂ ਹੁਣ ਅਸੀਂ। ਹੁਣ ਸਾਡਾ ਬਿਲਕੁਲ ਟਾਈਮ ਰੈਡੀ ਹੈ ਔਰ ਅਸੀਂ ਡਿਸਪਲੇ ਕਰਨ ਲੱਗੇ ਹਾਂ, ਸਾਈਨ ਕਰਵਾਉਣ ਲੱਗੇ ਹਾਂ। ਬਸ ਵਿਦਇਨ 2 ਮਿੰਟ ਦੇ ਵਿੱਚ ਕੰਮ ਸ਼ੁਰੂ ਹੋ ਗਿਆ। ਬਸ ਤੁਸੀਂ ਗੱਲ ਕਰ ਰਹੇ ਹੋ, ਉੱਧਰ ਸ਼ੁਰੂ ਚੱਲਦਾ ਪਿਆ ਕੰਮ। ਠੀਕ ਹੈ ਜੀ, thank you.